ਜ਼ਿਆਦਾਤਰ ਜਦੋਂ ਰਸੋਈ ਦੇ ਵਿੱਚ ਕੁਕਿੰਗ ਦਾ ਕੰਮ ਹੁੰਦਾ ਹੈ, ਜਿਹੜਾ ਸਟੋਵ ਵਰਤਿਆ ਜਾਂਦਾ, ਗੈਸ ਵਰਤਿਆ ਜਾਂਦਾ, ਉਹਦੇ ਨਾਲ ਜਿਹੜਾ ਸਾਡਾ ਤੜਕਾ ਹੁੰਦਾ, ਉਹਦੇ ਸਿੱਟੇ ਪੈ ਜਾਂਦੇ ਨੇ। ਬਾਈ ਆਹ ਤੁਹਾਨੂੰ ਜਮੀ ਜਾਬੇ ਮੁਕਾਤਾ ਲਾਈਫ ਟਾਈਮ ਦਾ, ਵੀ ਡਸਟ ਨਹੀਂ ਪਊਗੀ ਇਹਦੇ 'ਚ ਜਾਂ ਸਿੱਟੇ ਤੁਹਾਨੂੰ ਪੀਲਾਪਣ ਨਜ਼ਰ ਆਊਗਾ ਰਸੋਈ ਦੇ ਵਿੱਚ ਸਾਰੀ ਜ਼ਿੰਦਗੀ। ਆਹ ਦੇ LCD ਵਾਲਾ ਪੈਨਲ ਦਿਖਾ ਯਾਰ, ਬਹੁਤ ਵਧੀਆ। ਆਹ ਤੁਸੀਂ ਦੇਖਿਆ ਹੋਣਾ ਆਮ ਇਦਾਂ, ਉਹਦੇ 'ਚ ਗਰੇਸ ਨਹੀਂ ਪੈਂਦੀ। ਇਹਦੇ 'ਚ ਇਸ ਤਰੀਕੇ ਨਾਲ ਬਣਾਇਆ ਹੋਇਆ ਵੀ ਤੁਹਾਨੂੰ ਬਹੁਤ ਵਧੀਆ। ਜੇ LCD ਤੁਸੀਂ ਦੇਖ ਰਹੇ ਹੋ ਨਾ, ਤੁਸੀਂ ਦੇਖਣ ਲੱਗੇ LCD ਦੇਖ ਕੇ ਸਕੂਨ ਆਵੇ ਨਾ ਆਵੇ, ਤੁਹਾਨੂੰ ਇਹਦਾ ਸਿਸਟਮ ਦੇਖ ਕੇ ਬਹੁਤ ਵਧੀਆ ਨਜ਼ਾਰਾ ਆਊਗਾ ਇੱਕ ਵਾਰੀ, ਹਨਾ। ਆਹ ਦੇਖ ਬਾਈ, ਦਿਖਾ ਦੇ। ਡਾਈਨਿੰਗ ਹਾਲ ਆ ਗਿਆ ਨਾ, ਇੱਧਰ ਸੋਫੇ ਲੱਗੇ ਹੋਏ ਆ, ਦੇਖੋ ਤੁਸੀਂ, ਬਾ ਕਮਾਲ ਦਾ। ਇੱਥੇ ਤੁਸੀਂ ਬੈਠ ਸਕਦੇ ਹੋ ਜਦੋਂ ਮਰਜ਼ੀ ਆ ਕੇ। ਇਹਦੇ ਸਾਹਮਣੇ ਫਿਰ LCD ਜਿਹੜਾ ਬਣਿਆ ਹੋਇਆ ਪੈਨਲ ਦੇਖੋ, ਆ ਬਹੁਤ ਵਧੀਆ। ਹਾਂਜੀ ਪਿਆਰੇ ਪੰਜਾਬੀਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਡਾ RTV NEELOWAL channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਸਾਡੇ ਚੈਨਲ ਦੇ ਉੱਤੇ। ਅੱਜ ਤੁਹਾਡੇ ਵਾਸਤੇ ਇੱਕ ਵੱਖਰੀ ਜਿਹੀ ਵੀਡੀਓ ਲੈ ਕੇ ਆਏਂਗੇ। ਵੀਡੀਓ ਕਾਹਦੀ ਆ? ਉਹ ਇੱਕ ਕੋਠੀ ਦੀ ਹੈ, ਬਹੁਤ ਪਿਆਰੀ ਬਣੀ ਹੋਈ ਹੈ, ਬਹੁਤ ਸੋਹਣੀ ਬਣੀ ਹੋਈ ਹੈ। ਉਹਦੇ ਬਾਰੇ ਆਪਾਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਅੱਜ, ਤੇ ਮਿਲਦੇ ਆਪਾਂ ਇਹਦੇ ਮਾਲਕ ਨੂੰ, ਵੀਰ ਨਾਲ ਕਰਾਂਗੇ ਗੱਲਬਾਤ ਤੇ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਕੀ ਗੱਲਬਾਤ ਆ ਸਾਰੀ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਜ਼ਰੂਰ ਦੱਸਾਂਗੇ ਜੀ। ਆਓ ਜੀ, ਲਓ ਜੀ, ਆਪਾਂ ਹੋ ਗਏ ਹਾਂ ਕੋਠੀ ਦੇ ਅੰਦਰ ਐਂਟਰ, ਤੇ ਸਭ ਤੋਂ ਪਹਿਲਾਂ ਆਪਾਂ ਵੜਦੇ ਹਾਂ ਡਰਾਇੰਗ ਰੂਮ ਦੇ ਵਿੱਚ। ਇਹਦੇ ਬਾਰੇ ਆਪਾਂ ਜਾਣਕਾਰੀ ਲੈਂਦੇ ਹਾਂ ਵੀਰ ਤੋਂ, ਡਰਾਇੰਗ ਰੂਮ ਦਾ ਜਿਹੜਾ ਬਾਇਆ ਉਹ ਕਿੰਨੇ ਦਾ ਬਣਿਆ ਹੋਇਆ ਹਨਾ, ਤੇ ਉਹ ਵੀ ਆਪਾਂ ਗੱਲਬਾਤ ਸਾਂਝੀ ਕਰਦੇ ਹਾਂ। ਬਾਈ ਜੀ ਥੋੜਾ ਦੱਸਿਓ, ਡਰਾਇੰਗ ਰੂਮ ਦਾ ਜਿਹੜਾ ਏਰੀਆ ਕਿੰਨਾ ਬਣਿਆ ਹੋਇਆ ਇਹ?
ਇਹ ਡਰਾਇੰਗ ਰੂਮ 14 ਬਾਈ 14 ਦਾ ਬਣਿਆ ਹੋਇਆ ਜੀ।
14 ਬਾਈ 14 ਦਾ, ਠੀਕ ਆ ਜੀ।
14।
14 ਬਾਈ 14 ਦਾ ਜਿਹੜਾ ਡਰਾਇੰਗ ਰੂਮ ਆ, ਦੇਖੋ ਗੇਟ ਲੱਗਿਆ ਇੱਧਰ ਦੇਖੋ। ਇਹਦਾ ਜਿਹੜਾ ਕਿੰਨੇ mm ਦਾ ਲੱਗਿਆ ਸ਼ੀਸ਼ਾ?
ਇਹ 12 mm ਦਾ।
12 mm ਦਾ ਸ਼ੀਸ਼ਾ ਲੱਗਿਆ। ਦੇਖੋ ਬਹੁਤ ਸੋਹਣਾ ਗੇਟ ਬਣਿਆ ਹੋਇਆ ਪੂਰਾ 12 ਬਾਈ 12 ਦਾ ਆਹ ਪੇਂਟ ਹੋਇਆ ਹੋਇਆ, ਬਹੁਤ ਵਧੀਆ ਸ਼ਾਨਦਾਰ।
ਵਾਲਪੇਪਰ।
ਦੇਖੋ ਤੁਸੀਂ, ਜ਼ਬਰਦਸਤ ਪੇਂਟਿੰਗ ਆ, ਬਿਲਕੁਲ ਇਹ ਵਾਟਰਪ੍ਰੂਫ ਬਣਿਆ ਹੋਇਆ ਪੂਰਾ ਐਨ। ਦੇਖੋ ਬਹੁਤ ਬਰੀਕੀ ਦੇ ਨਾਲ ਤੁਸੀਂ ਦੇਖ ਸਕਦੇ ਹੋ, ਤੇ ਬਹੁਤ ਕਮਾਲ ਦਾ ਜਿਹੜਾ ਇਹਨਾਂ ਨੇ ਉੱਪਰ ਦਿਖਾ ਦੇ ਬਈ, ਛੱਤ ਵੀ ਦਿਖਾ ਦੇ, ਦੇਖੀ ਉਹ ਦੇਖੋ ਲਾਈਟਾਂ ਲੱਗੀਆਂ। ਦੇਖੋ ਰਾਤ ਨੂੰ ਤੁਸੀਂ ਬੈਠਣਾ, ਇੰਜੋਏ ਕਰਨਾ ਹਨਾ, ਕੋਈ ਆਪਣੇ ਫਰੈਂਡ ਨਾਲ ਗੱਲਬਾਤ ਕਰਨੀ ਇੱਥੇ ਬਹਿ ਕੇ ਤੁਸੀਂ। ਉੱਪਰ ਹੈਗੀਆਂ ਜਿਹੜੀਆਂ ਵਾਰਨ ਵਾਈਟ ਲਾਈਟਾਂ ਲੱਗੀਆਂ, ਬਹੁਤ ਸੋਹਣੀਆਂ ਹਨਾ, ਬੜੇ ਤਰੀਕੇ ਨਾਲ ਬਣਾਈ ਹੋਈ ਇੱਕ ਸ਼ੌਕ ਦੇ ਨਾਲ ਕਹਿੰਦੇ ਨੇ। ਆਜੋ ਇੱਧਰ ਦੇਖੋ, ਜਿਵੇਂ ਡਾਈਨਿੰਗ ਟੇਬਲ ਲੱਗਿਆ, ਡਾਈਨਿੰਗ ਟੇਬਲ ਲੱਗਿਆ ਇੱਧਰ, ਤੇ ਨਾਲ ਆਪਾਂ ਹੁਣ ਰਸੋਈ ਦੀ ਵੀ ਗੱਲਬਾਤ ਕਰਦੇ। ਰਸੋਈ ਬਹੁਤ ਸੋਹਣੀ ਬਣੀ ਹੋਈ ਆ। ਇੱਥੇ ਐਂਟਰੀ ਦੀ ਗੱਲ ਕਰਦੇ ਆ, ਦੇਖੋ ਸਰਵਿਸ ਟੇਬਲ ਬਣਿਆ ਹੋਇਆ ਲੱਗਦਾ ਮੈਨੂੰ, ਬਾਕੀ ਜਾਣਕਾਰੀ ਲੈਂਦੇ ਆ। ਬਾਈ ਆਹ ਕੀ ਆਈਟਮ ਬਣਾਈ ਹੋਈ ਆ?
ਇਹ ਆਪਣਾ ਮਿਨੀ ਡਾਈਨਿੰਗ ਟੇਬਲ ਰਸੋਈ ਵਾਲਾ ਕਹਿ ਲਓ ਜੀ।
ਠੀਕ ਹੈ, ਇੱਥੋਂ ਆਪਾਂ ਸਰਵਿਸ ਕਰ ਸਕਦੇ ਹਾਂ ਮੇਨ ਟੇਬਲ ਦੇ ਉੱਤੇ, ਹੈ ਨਾ ਜੀ।
ਹਾਂਜੀ, ਇੱਥੋਂ ਸਰਵਿਸ ਟੇਬਲ ਲਾ ਲਓ।
ਆ ਦੇਖੋ ਇਹ ਕੀ ਲੱਗਿਆ ਤੇ ਪੱਥਰ ਲੱਗਿਆ ਕੀ ਹੈ?
ਹਾਂਜੀ ਹਾਂਜੀ, ਟਾਇਲ ਆ ਜੀ, ਟਾਇਲ।
ਟਾਇਲ ਲੱਗੀ ਹੋਈ ਹੈ।
ਹਾਂਜੀ,
ਕਿਹੜੀ ਟਾਇਲ ਲਾਈ ਹੈ ਤੁਸੀਂ ਨੇ?
ਇਹ ਮੋਟੀ ਟਾਇਲ ਆਉਂਦੀ ਹੈ ਜੀ, ਪੱਥਰ ਵਰਗੀ ਹੁੰਦੀ ਆ ਇਸ।
ਠੀਕ ਹੈ, ਬਹੁਤ ਸੋਹਣੀ ਟਾਇਲ ਲੱਗੀ ਹੈ ਯਾਰ, ਇਦਾਂ ਲੱਗਦਾ ਜਿਵੇਂ ਸਨਮਾਈਕਾ ਲੱਗਿਆ ਹੁੰਦਾ ਨਾ। ਤੇ ਆਹ ਨਾਲ ਆ ਗਿਆ ਆਪਣਾ ਅਲਮੀਰਾ, ਕਪਬੋਰਡ ਕਹਿ ਦਿੰਦੇ ਇਹਨੂੰ ਵਿੱਚ, ਤੇ ਇਹ ਬਹੁਤ ਸੋਹਣਾ ਬਣਿਆ ਹੋਇਆ। ਦੇਖਿਓ ਬਾਈ, ਇਹਦੇ ਬਾਰੇ ਵੀ ਆਪਾਂ ਜਾਣਕਾਰੀ ਲੈਂਦੇ ਆ। ਆਹ ਦੇਖੋ ਜੀ, ਇਹਦੇ ਵਿੱਚ ਕੀ ਕੀ ਸਮਾਨ ਆਪਾਂ ਰੱਖ ਸਕਦੇ ਹਾਂ?
ਇਹ
ਮਾਈਕ੍ਰੋਵੇਵ ਆ ਗਿਆ, ਦੇਖੋ ਮਾਈਕ੍ਰੋਵੇਵ ਦੇ ਉੱਤੇ ਇਹਦੇ ਵਿੱਚ ਬਰਤਨ ਵਾਲਾ ਸਮਾਨ ਆਪਾਂ ਰੱਖ ਸਕਦੇ ਹਾਂ ਨਾ, ਇਹਦਾ ਤੁਹਾਨੂੰ ਦੱਸਣ ਦੀ ਲੋੜ ਹੀ ਨਹੀਂ ਹੈਗੀ। ਇਹਦੇ ਵਿੱਚ ਬਰਤਨ ਜਿੱਦਾਂ ਦਾ ਵੀ ਤੁਸੀਂ ਸੈੱਟ ਕਰ ਸਕਦੇ ਹੋ, ਬਹੁਤ ਸੋਹਣੇ ਤਰੀਕੇ ਨਾਲ ਬਣਿਆ ਹੋਇਆ। ਦੇਖੋ ਜੀ, ਬਹੁਤ ਜ਼ਿਆਦਾ ਫਸਟ ਕਲਾਸ ਇਹਦਾ ਬਣਿਆ ਹੋਇਆ। ਦੇਖੋ, ਇਦਾਂ ਦੀਆਂ ਸਹੂਲਤਾਂ ਬਹੁਤ ਘੱਟ ਰਸੋਈ ਦੇ ਵਿੱਚ ਮਿਲਦੀਆਂ ਨੇ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਵੱਡਾ ਕੈਬਨ ਆ ਗਿਆ ਇਹਦੇ ਵਿੱਚ, ਹਨਾ। ਤੇ ਉਸ ਤੋਂ ਬਾਅਦ ਆ ਗਿਆ ਆਪਣਾ ਆਹ ਪੂਰੀ ਰਸੋਈ ਤੁਹਾਨੂੰ ਦਿਖਾਉਂਦੇ ਹਾਂ ਆਪਾਂ। ਇਹਦੇ ਉੱਪਰ ਇਹ ਵੀ ਅਲੱਗ ਤੋਂ ਬਣਿਆ ਹੋਇਆ, ਆਪਾਂ ਮਸਾਲੇ ਵਗੈਰਾ ਜਿਹਦੇ 'ਚ ਰੱਖਦੇ ਹਾਂ ਨਾ, ਇੱਥੋਂ ਡੇਲੀ ਵਰਤਣ ਵਾਲਾ ਸਮਾਨ ਇਹਦੇ 'ਚ ਆਪਾਂ ਰੱਖ ਸਕਦੇ ਹਾਂ। ਨਾਲ ਪੂਰੀ ਫੈਸਿਲਿਟੀ ਹੈ। ਦੇਖੋ, ਇੰਡਕਸ਼ਨ ਵਾਸਤੇ ਬੋਰਡ ਲੱਗਿਆ ਨਾਲ ਹੀ, ਸੋ ਇਹਦੇ ਵਾਸਤੇ ਇੱਧਰ ਉੱਧਰ ਤਾਰਾਂ ਫਸਾਉਣ ਦੀ ਲੋੜ ਨਹੀਂ। ਗੈਸ ਦੀ ਵੀ ਗੈਸ ਲਾਈਨ ਦੀ ਫਿਟਿੰਗ ਹੋਈ ਹੋਈ ਆ, ਉੱਦਾਂ ਨਹੀਂ ਤੁਸੀਂ ਸਿਲੰਡਰ ਘੁਮਾਉਂਦੇ ਫਿਰੀ ਜਾਓਗੇ। ਸਿਲੰਡਰ ਦਾ ਇਹਦਾ ਬਾਹਰ ਸਿਸਟਮ ਰੱਖਿਆ ਹੋਇਆ, ਉਹ ਵੀ ਤੁਹਾਨੂੰ ਆਪਾਂ ਸਾਰਾ ਦੇਖ ਸਕਦੇ ਹੋ ਤੁਸੀਂ। ਆਹ ਦੇਖੋ, ਇੱਕ ਚੀਜ਼ ਮੈਂ ਇਹਦੇ 'ਚ ਖਾਸੀਅਤ ਦਿਖਾਊਂਗਾ। ਇੱਥੇ ਲੋਕਾਂ ਨੇ ਜ਼ਿਆਦਾਤਰ ਜਿਹੜੀ ਵਾਈਟ ਟਾਈਲ ਲੱਗੀ ਹੁੰਦੀ ਹੈ, ਸਾਰੀ ਇੱਕ ਨਾਲ ਦੀ ਲੱਗੀ ਹੁੰਦੀ ਹੈ। ਇਹ ਲੱਗੀ ਹੋਈ ਆ ਕਿ ਬਲੈਕ ਕਿਉਂ ਲੱਗੀ ਆ? ਥੋੜ੍ਹਾ ਜਿਹਾ ਆਪਣਾ ਵੀ ਦਿਮਾਗ ਕੰਮ ਕਰਦਾ। ਜੇ ਆਪਾਂ ਗੱਲ ਕਰੀਏ, ਜ਼ਿਆਦਾਤਰ ਜਦੋਂ ਰਸੋਈ ਦੇ ਵਿੱਚ ਕੁਕਿੰਗ ਦਾ ਕੰਮ ਹੁੰਦਾ ਹੈ, ਜਿਹੜਾ ਸਟੋਵ ਵਰਤਿਆ ਜਾਂਦਾ, ਗੈਸ ਵਰਤਿਆ ਜਾਂਦਾ, ਉਹਦੇ ਨਾਲ ਜਿਹੜਾ ਸਾਡਾ ਤੜਕਾ ਹੁੰਦਾ, ਉਹਦੇ ਸਿੱਟੇ ਪੈ ਜਾਂਦੇ ਨੇ। ਬਾਈ ਆਹ ਤੁਹਾਨੂੰ ਜਮੀ ਜਾਬੇ ਮੁਕਾਤਾ ਲਾਈਫ ਟਾਈਮ ਦਾ, ਵੀ ਡਸਟ ਨਹੀਂ ਪਊਗੀ ਇਹਦੇ 'ਚ, ਜਾਂ ਸਿੱਟੇ ਤੁਹਾਨੂੰ ਪੀਲਾਪਣ ਨਜ਼ਰ ਆਊਗਾ ਰਸੋਈ ਦੇ ਵਿੱਚ ਸਾਰੀ ਜ਼ਿੰਦਗੀ। ਬਹੁਤ ਵਧੀਆ ਚੀਜ਼ ਆ। ਇੱਧਰ ਆ ਕੇ ਤੁਸੀਂ ਮਿਕਸੀ ਚਲਾ ਸਕਦੇ ਹੋ ਜੋ ਮਰਜ਼ੀ, ਹੈ ਨਾ, ਬਹੁਤ ਵਧੀਆ। ਤੇ ਪਾਣੀ ਵਾਲਾ ਆ ਗਿਆ ਸਿਸਟਮ ਇੱਧਰ ਵਾਸ਼ ਕਰਨ ਵਾਸਤੇ ਤੁਸੀਂ। ਇਹ ਸਾਡਾ ਭਾਂਡੇ ਵਾਲਾ ਸਿਸਟਮ ਆ ਗਿਆ, ਜਿਹੜੇ ਵੱਡੇ ਭਾਂਡੇ ਤੁਸੀਂ ਰੱਖ ਸਕਦੇ ਇਹਦੇ ਵਿੱਚ। ਪੂਰਾ ਆਰਓ ਸਿਸਟਮ, ਗੀਜ਼ਰ ਵਗੈਰਾ ਸਾਰਾ ਆ ਗਿਆ। ਆਰਓ ਵੀ ਮੇਰੇ ਖਿਆਲ ਦੇ ਵਿੱਚ ਇਹਦੇ ਅੰਦਰ ਹੋ ਸਕਦਾ ਹੈ ਨਾ ਕਿਤੇ ਨਾ ਕਿਤੇ।
ਇੱਧਰ ਹੈ ਜੀ।
ਹਾਂਜੀ, ਅੰਡਰ ਕਵਰ ਆ ਸਾਰਾ। ਦੇਖੋ, ਬਹੁਤ ਵਧੀਆ ਸਿਸਟਮ ਹੈ। ਅੰਦਰ ਆਰਓ, ਤੁਹਾਨੂੰ ਕੁਝ ਵੀ ਕਰਨ ਦੀ ਲੋੜ ਨਹੀਂ, ਬਹੁਤ ਵਧੀਆ ਸਿਸਟਮ ਬਣਿਆ ਹੋਇਆ। ਤੇ ਆਹ ਦੇਖੋ ਤੁਸੀਂ, ਇਧਰਲੇ ਪਾਸੇ ਵਾਸ਼ ਕਰਨ ਵਾਸਤੇ ਬਰਤਨ, ਸਾਰਾ ਬਹੁਤ ਵਧੀਆ ਸਿਸਟਮ ਬਣਾਇਆ ਹੋਇਆ। ਨੀਚੇ ਫਿਰ ਇਹਦੇ ਕੈਬਨ ਬਣੇ ਹੋਏ ਨੇ, ਆਹ ਦੇਖੋ ਤੁਸੀਂ। ਠੀਕ ਆ ਜੀ, ਮਤਲਬ ਤੁਹਾਨੂੰ ਇਹ ਨਹੀਂ ਜੱਜਮੈਂਟ ਨਹੀਂ ਹੁੰਦੀ ਕਿ ਰਸੋਈ 'ਚ ਖੜੇ ਹੋ, ਇੰਨਾ ਵਧੀਆ। ਇੱਕ ਤਾਂ ਇਹਦੇ 'ਚ ਬਹੁਤ ਵਧੀਆ ਫਰੈਸ਼ਨੈਸ ਆ, ਦੂਜੀ ਗੱਲ ਹੈਗੀ ਆ ਦੇ ਇਧਰੋਂ ਸਾਰਾ ਤੁਸੀਂ ਗੇਟ ਤੱਕ ਤੁਹਾਡੀ ਨਿਗਾਹ ਜਾਂਦੀ ਹੈ ਹਨਾ। ਆਪਾਂ ਅੰਦਰ ਕੰਮ ਕਰਦੇ ਹਾਂ, ਘਰ ਕਈ ਵਾਰੀ ਕੋਈ ਹੁੰਦਾ ਨਹੀਂਗਾ, ਉਹ ਸਾਰਾ ਤੁਸੀਂ ਦੇਖ ਸਕਦੇ ਹੋ। ਆਹ ਸਾਰੇ ਸਮਾਨ ਤੁਹਾਨੂੰ ਇੱਥੋਂ ਮਿਲੂਗਾ। ਤੇ ਇੱਕ ਚੀਜ਼ ਆ ਦੇਖੋ, ਫਰਿੱਜ ਜਿਵੇਂ ਇੱਕ ਅਲੱਗ ਤੋਂ ਆ, ਭੀੜ ਭੜੱਕਾ ਰਸੋਈ 'ਚ ਨਹੀਂ ਮਿਲੂਗਾ, ਭਾਵੇਂ 10 ਬੰਦੇ ਵੜ ਕੇ ਕੰਮ ਕਰ ਸਕਦੇ ਨੇ, ਕਈ ਵਾਰੀ ਫੰਕਸ਼ਨ ਹੁੰਦਾ ਪ੍ਰੋਗਰਾਮ ਦਾ। ਤੇ ਹੁਣ ਆਜੋ ਆਪਾਂ ਆਹ ਬੈੱਡਰੂਮ ਬਣਿਆ ਨਾਲ, ਪਹਿਲਾਂ ਇੱਧਰ ਦੇਖਦੇ ਹਾਂ। ਆਜੋ ਜੀ, ਬੈੱਡਰੂਮ ਦੀ ਜਾਣਕਾਰੀ ਵੀ ਤੁਹਾਨੂੰ ਦੇ ਦਿੰਦੇ ਆ। ਬੈੱਡ ਫਿਕਸ ਬਣੇ ਹੋਏ ਨੇ, ਬਹੁਤ ਵਧੀਆ। ਆ ਦੇਖੋ, ਕਲਰ ਮੈਚਿੰਗ ਫੁੱਲ ਹੈ ਜੀ। ਤੇ ਪਹਿਲਾਂ ਇੱਥੋਂ ਗੱਲ ਸਟਾਰਟ ਕਰਦੇ ਆ ਬਾਈ ਜੀ, ਇਹਦਾ ਏਰੀਆ ਦੱਸੋ ਕਿੰਨਾ ਬੈੱਡਰੂਮ ਦਾ?
ਇਹ 13 ਬਾਈ 18 ਜੀ।
13 ਬਾਈ 18 ਦਾ ਬੈੱਡਰੂਮ ਬਣਿਆ ਹੋਇਆ ਨਾ ਜੀ।
18।
ਏਸੀ ਦੀ ਫਿਟਿੰਗ ਹੋਈ ਹੋਈ ਹੈ ਸਾਰੀ A to Z ਹੈ ਨਾ। ਗੱਲ ਕਰੀਏ, ਇੱਧਰ ਆ ਗਈ ਬਾਥਰੂਮ ਅਟੈਚ ਆ ਨਾਲ, ਖੁੱਲਾ ਬਾਥਰੂਮ ਆ।
ਵਾਲਪੇਪਰ, ਵਾਲਪੇਪਰ,
ਜੇ ਗੱਲ ਕਰੀਏ ਰੂਮ ਜਿੱਦਾਂ, ਆਹ ਦੇਖੋ ਇੱਧਰ ਆ ਜਾਓ, ਡਰੈਸਿੰਗ ਰੂਮ ਵਿੱਚ ਆ ਗਏ ਨੇ, ਸਾਰਾ ਕੁਝ ਤੁਸੀਂ ਦੇਖ ਸਕਦੇ ਹੋ।
ਡਰੈਸ।
ਬਾਥਰੂਮ ਫਿਰ ਮੈਂ ਪੂਰੀ ਗੱਲ ਕਰਦਾ, ਦੇਖੋ ਇੱਥੇ ਆ ਗਿਆ ਤੁਸੀਂ ਚੇਂਜਿੰਗ ਵਾਸਤੇ ਜਦੋਂ ਵੀ ਇੱਧਰ ਵਾਸ਼ਰੂਮ ਬਣਿਆ ਨਾਲ। ਆ ਵਾਸ਼ਰੂਮ ਦਿਖਾ ਬਈ, ਅਟੈਚ ਦੇ ਵਿੱਚ ਅਟੈਚ ਆ, ਡਬਲ ਅਟੈਚਿੰਗ ਆ ਇਹਨੂੰ ਕਹਿ ਸਕਦੇ ਆਪਾਂ। ਇੱਧਰ ਦੇਖੋ, ਇਧਰ ਨਾਲ ਬਣਿਆ ਹੋਇਆ ਵਾਸ਼ਰੂਮ ਤੇ ਇਧਰ ਤੁਹਾਡਾ ਸੀਟ ਲੱਗੀ ਆ, ਬਹੁਤ ਵਧੀਆ ਬਣਿਆ। ਤੁਸੀਂ ਦੇਖੋ ਸਹੀ, ਤੁਹਾਨੂੰ ਮਹਿਸੂਸ ਨਹੀਂ ਹੋਊਗਾ ਵੀ ਤੁਸੀਂ ਵਾਸ਼ਰੂਮ ਦੇ ਵਿੱਚ ਵੜੇ ਹੋ, ਇੰਨਾ ਵਧੀਆ ਫਰੈਸ਼ ਬਣਿਆ ਹੋਇਆ ਸਾਰਾ। ਕੱਲੀ ਕੱਲੀ ਚੀਜ਼ ਇੱਕ ਨੰਬਰ ਲੱਗੀ ਆ।
ਇੱਧਰ ਇੱਧਰ
ਪੱਥਰ ਤੁਸੀਂ ਦੇਖੋ ਬਹੁਤ ਟੌਪ ਦਾ ਲੱਗਿਆ ਹੈ। ਜਿਹੜਾ ਕੰਧਾਂ ਤੇ ਟਾਇਲ ਲੱਗੀ ਹੋਈ ਆ, ਇਹ ਵੀ ਬਹੁਤ ਵਧੀਆ ਲੱਗੀ ਹੋਈ ਆ।
ਚਲੋ ਉੱਧਰ ਹੀ।
ਉੱਪਰ ਦੇਖੋ ਫੈਨ ਫਿਟਿੰਗ, ਸਭ ਇੱਕ A to Z ਸਮਾਨ ਓਕੇ ਦੀ ਰਿਪੋਰਟ ਹੈ ਜੀ। ਥੋੜਾ ਜਿਹਾ ਹੁਣ ਇੱਧਰ ਆ ਜਾਓ ਤੁਸੀਂ, ਡਰੈਸਿੰਗ ਦੇ ਵਿੱਚ ਆ ਜਾਓ। ਨਹਾ ਕੇ ਤੁਸੀਂ ਇੱਥੇ ਹੀ ਤਿਆਰ ਹੋ ਸਕਦੇ, ਬਸ ਤਿਆਰ ਹੋ ਕੇ ਨਾਲ ਦੀ ਨਾਲ ਤੁਸੀਂ ਸਟਾਰਟ ਹੋ ਇੱਧਰ ਜਾ ਸਕਦੇ ਹੋ ਨਾ, ਜਿੱਥੇ ਵੀ ਜਾਣਾ। ਆਹ ਇਹਦੀ ਗੱਲ ਕਰਦੇ ਹਾਂ ਹੁਣ ਆਪਾਂ ਬੈੱਡਰੂਮ ਦਾ। ਇਹਦੀ ਕੀ ਤਿਆਰੀ, ਕਿਵੇਂ ਕੀ ਕੀ ਲੱਗਿਆ ਬਾਈ, ਇਹਦੇ ਬਾਰੇ ਦੱਸਿਓ ਥੋੜਾ ਜਿਹਾ।
ਇਹ ਡੀਕੋ ਪੇਂਟ ਹੈ ਜੀ ਸਾਰਾ।
ਡੀਕੋ ਪੇਂਟ ਆ ਦੇਖੋ, ਇਹ ਸਾਰਾ ਬਹੁਤ ਵਧੀਆ ਬਣਿਆ ਹੋਇਆ।
ਹਾਂ, ਵਾਲਪੇਪਰ ਸੁਪੀਰੀਅਰ ਬਹੁਤ ਕੁਆਲਿਟੀ ਦਾ ਲੱਗਿਆ ਹੈ।
ਠੀਕ ਹੈ ਜੀ, ਵਾਲਪੇਪਰ ਬਹੁਤ ਵਧੀਆ, ਬਹੁਤ ਵਧੀਆ ਚੀਜ਼ ਹੈ। ਮਤਲਬ ਉਹ ਕੰਮ ਨਹੀਂ ਹੈਗਾ ਵੀ ਇੱਕ ਜਿੱਦਾਂ ਕਹਿ ਦਈਏ ਵੀ ਡੁਪਲੀਕੇਸੀ ਵਾਲਾ ਕੋਈ ਇਹਦੇ ਚ ਮੈਟਰ ਨਹੀਂ ਲੱਗਿਆ। ਐ ਜੀ ਲਾ ਕੇ ਜੀ ਜਾਨ ਤੋਂ ਤਿਆਰ ਕਰੀ ਹੋਈ ਆ। ਆਹ ਦੇ LCD ਵਾਲਾ ਪੈਨਲ ਦਿਖਾ ਯਾਰ, ਬਹੁਤ ਵਧੀਆ। ਆਹ ਤੁਸੀਂ ਦੇਖਿਆ ਹੋਣਾ ਆਮ ਇਦਾਂ, ਉਹਦੇ 'ਚ ਗ੍ਰੇਸ ਨਹੀਂ ਪੈਂਦੀ। ਇਹਦੇ 'ਚ ਇਸ ਤਰੀਕੇ ਨਾਲ ਬਣਾਇਆ ਹੋਇਆ ਵੀ ਤੁਹਾਨੂੰ ਬਹੁਤ ਵਧੀਆ। ਜੇ LCD ਤੁਸੀਂ ਦੇਖ ਰਹੇ ਹੋ ਨਾ, ਤੁਸੀਂ ਦੇਖਣ ਲੱਗੇ LCD ਦੇਖ ਕੇ ਸਕੂਨ ਆਵੇ ਨਾ ਆਵੇ, ਤੁਹਾਨੂੰ ਇਹਦਾ ਸਿਸਟਮ ਦੇਖ ਕੇ ਬਹੁਤ ਵਧੀਆ ਨਜ਼ਾਰਾ ਆਊਗਾ ਇੱਕ ਵਾਰੀ, ਹਨਾ। ਆਹ ਦੇਖ ਬਾਈ, ਦਿਖਾ ਦੇ, 13 ਬਾਈ 18 ਦਾ ਇਹ ਬੈੱਡਰੂਮ ਬਣਿਆ ਹੋਇਆ। ਤੇ ਇੱਧਰ ਆ ਗਿਆ ਡਾਈਨਿੰਗ ਹਾਲ ਆ ਗਿਆ ਨਾ, ਇੱਧਰ ਸੋਫੇ ਲੱਗੇ ਹੋਏ ਆ, ਦੇਖੋ ਤੁਸੀਂ, ਬਾ ਕਮਾਲ ਹੈ। ਇੱਥੇ ਤੁਸੀਂ ਬੈਠ ਸਕਦੇ ਹੋ ਜਦੋਂ ਮਰਜ਼ੀ ਆ ਕੇ। ਇਧਰ ਸਾਹਮਣੇ ਫਿਰ LCD ਜਿਹੜਾ ਬਣਿਆ ਹੋਇਆ ਪੈਨਲ ਦੇਖੋ, ਆ ਬਹੁਤ ਵਧੀਆ।
ਇੱਧਰ
ਇੱਥੇ ਤੁਸੀਂ ਆਪਣਾ ਕੋਈ ਵੀ ਸਿਸਟਮ ਰੱਖ ਸਕਦੇ ਹੋ ਜਿੱਦਾਂ ਤੁਹਾਨੂੰ ਆਪਣਾ ਸ਼ੌਕ ਹੈ ਨਾ, ਬਹੁਤ ਵਧੀਆ ਬਣਿਆ ਹੋਇਆ। ਇਹਦੀ ਥੋੜਾ ਇਹਦੇ ਵਾਇਆ ਦੱਸੋਗੇ ਮਾੜਾ ਜਿਹਾ ਕਿੰਨਾ ਜੀ?
ਇਹਦਾ 20 ਬਾਏ 29 ਹੈ ਜੀ।
20 ਬਾਈ 20 ਬਾਈ 29 ਇੱਥੇ ਤੱਕ ਜਿਹੜਾ ਆਹ ਦੇਖੋ ਬਹੁਤ ਵਧੀਆ ਬਣਿਆ।
29। ਹਾਂ,
ਇਹਦੇ ਨਾਲ ਇੱਕ Store ਰੂਮ ਆ ਗਿਆ। ਆਹ ਦੇਖੋ ਵਧੀਆ ਖੁੱਲਾ Store ਰੂਮ ਆ, ਇਹ ਨਹੀਂ ਹੈਗਾ ਵੀ ਧੂਕ ਢੀਸ ਵਾਲਾ ਕੰਮ ਕਿਤੇ ਨਹੀਂ ਤੁਹਾਨੂੰ ਮਿਲੂਗਾ ਇਹਦੇ ਵਿੱਚ। ਇਹ Store ਰੂਮ ਆ ਗਿਆ ਜੀ। Store ਰੂਮ ਦਾ ਜਿਹੜਾ ਵਾਇਆ ਦੱਸਿਓ ਜੀ ਕਿੰਨਾ, ਬੋਲ ਕੇ ਬੋਲ ਦਿਓ ਇੱਥੇ।
ਇਹ 10 ਬਾਏ 13 ਜੀ।
10 ਬਾਈ 13। ਆਹ ਦੇਖੋ ਜੀ, ਵਿੰਡੋ ਰੋਸ਼ਨਦਾਨ ਸਾਰਾ ਉੱਪਰ ਨਾਲ ਇਹਦੇ ਆ ਬਣਿਆ ਹੋਇਆ।
ਨਹੀਂ, 15, 10 ਬਾਈ 15, ਸੌਰੀ,
ਇਹਨੂੰ ਸਾਡੇ ਪਿੰਡ ਵਾਲੇ ਕਹਿੰਦੇ ਨੇ ਪੜਸੱਤੀ।
10 ਬਾਈ 15 ਜੀ।
10 ਬਾਈ 15। ਆਹ ਦੇਖੋ ਜੀ, ਬਹੁਤ ਵਧੀਆ। ਨਾਲ ਇੱਥੇ ਆਹ ਛੋਟਾ ਇੱਕ ਕੇਸ ਵੀ ਬਣਿਆ, ਅਲਮਾਰੀ, ਕੋਈ ਛੋਟਾ ਸਮਾਨ ਤੁਸੀਂ ਇਹਦੇ 'ਚ ਰੱਖ ਸਕਦੇ ਹੋ ਜੋ ਵੀ ਤੁਹਾਡੇ ਕੋਲੇ ਹੈ ਨਾ। ਇਹ ਨਾਲ ਇੱਥੋਂ ਪੌੜੀ ਚੜ੍ਹਦੀ ਹੈ, ਉੱਪਰਲੀ ਗੱਲ ਆਪਾਂ ਬਾਅਦ 'ਚ ਕਰਾਂਗੇ। ਇਹਦੇ ਨਾਲ ਫਿਰ ਇੱਥੇ ਆਪਣਾ ਲੱਗਿਆ ਵਾਸ਼ ਬੇਸਿਨ ਆਪਣਾ ਆ ਗਿਆ, ਤੁਸੀਂ ਕੱਪੜੇ ਵਾਸ਼ ਕਰ ਸਕਦੇ ਹੋ। ਮਸ਼ੀਨ ਦੀ ਫਿਟਿੰਗ ਸਾਰੀ ਇੱਧਰ ਆ ਗਈ ਹੈ ਨਾ। ਆਹ ਦੇਖੋ ਜੀ, ਬਹੁਤ ਵਧੀਆ ਕੱਪੜੇ ਧੋਣ ਵਾਸਤੇ ਅਲੱਗ ਤੋਂ। ਇੱਥੇ ਮੰਨ ਲਓ ਇਹ ਨਹੀਂ ਹੈਗਾ ਵੀ ਕਿਤੇ ਗਾਹ ਪੈਣ ਦੀ ਲੋੜ ਪਾਉਂਦੀ, ਜਿਵੇਂ ਕਈ ਕੋਠੀਆਂ ਦੇ ਵਿੱਚ ਦੇਖਿਆ ਹੋਣਾ ਤੁਸੀਂ, ਇਹ ਮਸ਼ੀਨ ਬਾਹਰ ਪਈ ਹੁੰਦੀ ਆ। ਇਹ ਬਾਹਰ ਵੀ ਹੈਗੀ ਆ, ਪਰ ਇਹ ਬਿਲਕੁਲ ਅੰਦਰ ਸੇਫ ਆ ਨਾ ਜੀ। ਇਹਦੇ ਨਾਲ ਇਧਰ ਫੇਰ ਵਾਸ਼ਰੂਮ ਆ ਗਿਆ, ਦੇਖੋ ਜੀ, ਇਧਰੋਂ ਵੀ ਅਟੈਚ ਆ ਬਾਥਰੂਮ, ਇਧਰੋਂ ਤੁਸੀਂ ਦੇਖ ਸਕਦੇ ਹੋ।
ਜਾਂ ਇੱਧਰ ਕਮਰੇ 'ਚ ਆਉਂਦੇ।
ਇਹਦਾ ਸਾਈਜ਼ ਦੱਸਿਓ ਜੀ ਕਿੰਨੇ ਦਾ
ਬਾਥਰੂਮ ਦਾ ਜੀ 8 ਬਾਏ 10।
ਇਹ ਬਾਥਰੂਮ ਦਾ? 8 ਬਾਈ 10 ਦਾ। ਇਹ ਬਹੁਤ ਵਧੀਆ ਬਣਿਆ ਬਾਥਰੂਮ। ਇਹ ਬਾਹਰਲੀ ਸਾਈਡ ਪੂਰਾ ਇਹਦੇ ਚ ਜਾਣੀ ਕਿ ਇਹਦੇ ਰੌਸ਼ਨੀ ਦਾ, ਲਾਈਟ ਤੋਂ ਬਗੈਰ ਵੀ ਪੂਰੀ ਰੌਸ਼ਨੀ ਇਹਦੇ ਵਿੱਚ। ਬਾਕੀ ਬਹੁਤ ਵਧੀਆ ਗੱਲਬਾਤ ਹੈ। ਇੱਧਰ ਸ਼ੀਸ਼ਾ ਲੱਗਿਆ, ਤੁਸੀਂ ਦੇਖੋ ਅੰਦਰ ਵੀ ਟੂ ਪਾਰਟ ਦੇ ਵਿੱਚ ਹੈ ਇਹ, ਦੇਖੋ ਨਾਲ ਇਹਦੇ ਸ਼ੀਸ਼ਾ ਲੱਗਿਆ ਇੱਧਰ, ਬਹੁਤ ਵਧੀਆ ਤਰੀਕੇ ਨਾਲ ਬਣਿਆ ਹੋਇਆ। ਹੁਣ ਆਪਾਂ ਥੋੜੀ ਗੱਲ ਕਰਨੀ ਹੈ ਚੱਲਦੇ ਚੱਲਦੇ ਟਾਈਲ ਦੀ, ਜਿਹੜੀ ਨੀਚੇ ਲੱਗੀ ਹੋਈ ਆ ਫਲੋਰ ਟਾਈਲ ਦੀ। ਫਲੋਰ ਟਾਈਲ ਤੇ ਥੋੜੀ ਜਾਣਕਾਰੀ ਦਿਓ ਜੀ ਵੀਰ ਜੀ, ਕਿਹੜੀ ਕੰਪਨੀ ਦੀ ਲੱਗੀ ਹੈ ਇਹ?
ਇਹ ਜੌਨਸਨ ਕੰਪਨੀ ਦੀ ਹੈ ਜੀ।
ਆ ਦਿਖਾਈ ਬਾਈ, ਬਹੁਤ ਸੋਹਣੀ ਲੱਗੀ ਹੈ ਜੌਨਸਨ ਕੰਪਨੀ ਦੀ।
32 ਬਾਏ 64, 32 64 ਜੀ, 32 64।
ਕੀ ਸਾਈਜ਼ ਹੈ ਜੀ ਇਹਦਾ? 29 64, 32 64, 32 ਦੂਣੀ 64, 32 64 ਦੀ ਇਹ ਟਾਇਲ ਲੱਗੀ ਹੈ ਸਾਰੇ ਫਰਸ਼ ਦੇ ਵਿੱਚ।
ਜੌਨਸਨ।
ਜਿੱਥੇ ਵੀ ਫਲੋਰ ਪਿਆ ਸਾਰਾ ਇੱਕੋ ਹੀ ਨਾਲ ਦਾ ਇੱਕੋ ਹੀ ਸਾਈਜ਼ ਲੱਗਿਆ ਹੋਇਆ, ਇੱਕੋ ਹੀ ਕੰਪਨੀ ਦੀ ਟਾਇਲ ਲੱਗੀ ਹੋਈ ਆ। ਫਲੋਰ ਟਾਇਲ ਤੁਸੀਂ ਦੇਖ ਲਈ ਜੀ। ਹੁਣ ਇੱਕ ਬੈੱਡਰੂਮ ਦੇ ਨਾਲ ਇੱਕ ਹੋਰ ਬਣਿਆ ਹੋਇਆ, ਆਹ ਦੇਖੋ ਜੀ। ਇਹ ਬੈੱਡਰੂਮ ਦਾ ਸਾਈਜ਼ ਦੱਸਿਓ ਜੀ ਮਾੜਾ ਕਿੰਨਾ?
11 16 ਜੀ,
11 16, 11 ਬਾਈ 16 ਦਾ ਬੈੱਡਰੂਮ ਆ। ਦੇਖੋ ਜੀ, ਨਾਲ ਇਹਦੇ ਵੀ ਇੱਕ ਬਾਥਰੂਮ ਅਟੈਚ ਆ। ਇਹ ਟੂ ਸਾਈਡਡ ਆ, ਦੋਨੋਂ ਸਾਈਡਾਂ ਬਾਹਰ ਤੋਂ ਵੀ ਤੁਸੀਂ ਐਂਟਰ ਹੋ ਸਕਦੇ ਹੋ ਤੇ ਅੰਦਰੋਂ ਵੀ। ਰਾਤ ਨੂੰ ਗੇਟ ਬੰਦ ਆ, ਤੁਸੀਂ ਰਾਤ ਨੂੰ ਇੱਥੋਂ ਉੱਠ ਸਕਦੇ ਹੋ। ਆ ਦੇਖੋ, ਇਹਦੇ ਨਾਲ ਅਟੈਚ ਆ ਬਿਲਕੁਲ, ਇਧਰੋਂ ਨਾਲ ਇਹਦੇ ਬਾਹਰ ਵੀ ਗੇਟ ਹੈਗਾ। ਲਓ ਜੀ, ਕਈ ਵਾਰੀ ਬੰਦਾ ਮਹਿਮਾਨ ਆਇਆ ਹੁੰਦਾ ਨਾ, ਇਹ ਇੱਥੇ ਸ਼ਿਫਟ ਹੁੰਦਾ ਤਾਂ ਉੱਠ ਕੇ ਰਾਤ ਨੂੰ ਕਿਧਰੇ ਜਾਣ ਦੀ ਲੋੜ ਨਹੀਂ, ਨਾਲ ਹੀ ਬਾਥਰੂਮ ਅਟੈਚ ਆ। 16 ਬਾਈ
11 ਬਾਏ 16 ਜੀ।
11 ਬਾਈ 16। ਇਹਦੇ ਏਸੀ ਦੀ ਫਿਟਿੰਗ ਇੱਥੇ ਆ, ਮਤਲਬ ਫਿਟਿੰਗ ਪ੍ਰੋਪਰ ਹੈਗੀ ਹੈ ਨਾ। ਨਾਲ ਇੱਧਰ ਵਿੰਡੋ ਆ ਗਈ ਬਾਹਰਲੀ ਸਾਈਡ, ਇਧਰੋਂ ਰੋਸ਼ਨੀ ਫੁੱਲ। ਮਤਲਬ ਇੱਕ ਚੀਜ਼ ਹੋਰ ਵੀ ਹੈਗੀ ਆ, ਇੱਥੇ ਹਨੇਰਾ ਮਹਿਸੂਸ ਨਹੀਂ ਹੁੰਦਾ ਤੁਹਾਨੂੰ ਸ਼ਾਮ ਤੱਕ। ਇਦਾਂ ਦੇ ਤਰੀਕੇ ਨਾਲ ਬਣੀ ਹੋਈ ਆ ਬਾਈ, ਇੱਥੇ ਤੁਹਾਨੂੰ ਇਹ ਨਹੀਂ ਲੱਗੂਗਾ ਵੀ ਹਨੇਰਾ ਜਾਂ ਜਲਦੀ ਹੋ ਗਿਆ, ਹਨਾ ਜੀ। ਬਹੁਤ ਵਧੀਆ ਤਰੀਕੇ ਨਾਲ ਬਣੀ ਹੋਈ ਆ। ਆਹ ਦੇਖੋ, ਭਾਵੇਂ ਦਿਨ ਛਿਪਣ ਵਾਲਾ, ਤੁਹਾਨੂੰ ਇੱਥੇ ਵੀ ਬਿਲਕੁਲ ਦਿਨ ਚੜ੍ਹਿਆ ਚੜ੍ਹਿਆ ਮਹਿਸੂਸ ਹੋਊਗਾ। ਆ ਜਾਓ ਜੀ, ਉੱਪਰ ਚੱਲਦੇ ਆਪਾਂ, ਆ ਜਾਓ। ਲਓ ਜੀ, ਉੱਪਰਲਾ ਪੋਰਸ਼ਨ ਵੀ ਸਾਰਾ ਤਿਆਰ ਹੈ, ਇਹਦੇ ਬਾਰੇ ਵੀ ਆਪਾਂ ਜਾਣਕਾਰੀ ਲਵਾਂਗੇ। ਆਪਾਂ ਇੱਥੋਂ ਸਟਾਰਟ ਕਰਦੇ ਹਾਂ। ਪੌੜੀ ਆਪਾਂ ਚੜ੍ਹਿਆ ਜੀ, ਆਹ ਰੇਲਿੰਗ ਲੱਗੀ ਹੈ ਹਨਾ। ਪੌੜੀ ਤੇ ਕਿਹੜਾ ਪੱਥਰ ਲੱਗਿਆ ਜੀ?
ਇਹ ਗ੍ਰੇਨਾਈਟ ਹੈ ਜੀ, ਸਾਊਥ ਦਾ, ਸਾਊਥ ਦਾ, ਸਾਊਥ ਦਾ।
ਗ੍ਰੇਨਾਈਟ। ਦੇਖੋ ਜੀ, ਲਓ ਜੀ, ਆ ਜਾਓ, ਇੱਧਰ ਕੀ ਬਣਿਆ ਇਹਦੇ ਬਾਰੇ ਦੇਖ ਲੈਂਦੇ ਆਪਾਂ। ਇਹ ਵੀ Store ਰੂਮ ਆ ਗਿਆ ਜੀ।
ਇਹ Store ਹੈ ਜੀ, ਜਾਂ ਸਰਵੈਂਟ ਰੂਮ ਲਾ ਲਓ ਜਾਂ Store ਤੁਸੀਂ ਜਿਵੇਂ ਵੀ ਯੂਜ਼ ਕਰ ਸਕਦੇ ਹੋ।
ਹਾਂਜੀ, ਹਾਂ ਠੀਕ ਆ ਜੀ। ਕੋਈ ਵੀ ਬੰਦਾ ਤੁਹਾਡੇ ਕੋਲੇ ਜੇ ਬਾਹਰ ਦਾ ਹੈਗਾ, ਘਰ ਦੇ ਵਿੱਚ ਰੱਖਿਆ ਨਾ, ਉਹ ਇੱਥੇ ਰਹਿ ਸਕਦਾ। Store ਰੂਮ ਵੀ ਬਣਿਆ ਹੋਇਆ ਤੇ ਇਹਦੇ ਨਾਲ ਇੱਕ ਛੋਟਾ Store ਆ ਗਿਆ ਤੇ ਬਾਥਰੂਮ ਆ ਦੇਖੋ।
ਇਹ ਬਾਥਰੂਮ ਹੈ, ਸਰਵੈਂਟ ਰੂਮ ਜਾਂ ਬਾਥਰੂਮ ਨਾ।
ਠੀਕ ਆ ਜੀ, ਇੱਕ ਬੰਦਾ ਕੋਈ ਅਲੱਗ ਤੋਂ ਰਹਿ ਸਕਦਾ ਘਰ ਦੇ ਵਿੱਚ। ਕਈ ਵਾਰੀ ਆਪਾਂ ਕੋਈ ਮੁਲਾਜ਼ਮ ਰੱਖਿਆ ਹੁੰਦਾ ਨਾ ਜੀ, ਉਹ ਵੀ ਇਹਦੇ ਵਿੱਚ ਰਹਿ ਸਕਦਾ, ਅਲੱਗ ਤੋਂ ਆ, ਸੈਪਰੇਟ ਹੈਗਾ ਇਹਦੇ ਚ। ਤੇ ਇੱਧਰ ਚੱਲਦੇ ਇੱਕ ਵਾਰੀ ਆਹ ਵੀ ਦੇਖ ਲਈਏ ਹੁਣ ਜਾਂਦੇ ਜਾਂਦੇ।
ਇਹ ਬਾਥਰੂਮ
ਇਹ ਵੀ ਵਾਸ਼ਰੂਮ ਬਣਿਆ ਹੋਇਆ ਉੱਪਰ, ਜੇ ਇੱਕ ਅਲੱਗ ਤੋਂ ਪਰਿਵਾਰ ਰਹਿ ਸਕਦਾ ਉੱਤੇ ਹਨਾ, ਸ਼ਿਫਟ ਕਈ ਵਾਰੀ ਹੁੰਦਾ ਸਾਡੇ ਕੋਲੇ, ਉਹ ਵੀ ਰਹਿ ਸਕਦਾ। ਬਹੁਤ ਵਧੀਆ। ਇਹਦਾ ਸਾਈਜ਼ ਕਿੰਨਾ ਜੀ?
ਇਹਦਾ 6 ਬਾਏ 11 ਜੀ, 6 ਬਾਏ 13।
11 6 ਦਾ ਕਹਿ ਸਕਦੇ ਆਪਾਂ ਇਹਨੂੰ। ਹਾਂਜੀ, ਆ ਜਾਓ ਜੀ। ਇਹ ਵੀ ਵਾਸ਼ਰੂਮ ਬਣਿਆ ਹੋਇਆ ਤੇ ਇਹਦੇ ਨਾਲ ਆ ਗਿਆ ਜੀ ਇੱਕ ਬੈੱਡਰੂਮ ਹੋਰ ਆ ਗਿਆ, ਤੁਹਾਨੂੰ ਦਿਖਾਉਂਦੇ ਹਾਂ, ਉੱਪਰ ਆ ਗਿਆ ਹੁਣ ਉੱਪਰਲੇ ਪੋਰਸ਼ਨ ਦੇ ਵਿੱਚ, ਨਾਲ ਬਾਥਰੂਮ ਅਟੈਚ ਹੈ ਇਹਦਾ, ਆਪਾਂ ਤੁਹਾਨੂੰ ਦਿਖਾਤਾ, ਇਧਰ ਦੀ ਵੀ ਦੇਖ ਸਕਦੇ ਹੋ ਨਾ। ਆ ਲਓ ਜੀ, ਵਾਸ਼ਰੂਮ ਇਹਦੇ ਨਾਲ ਅਟੈਚ ਹੈਗਾ। ਇਹਦਾ ਕਿੰਨਾ ਬਾਇਆ ਜੀ ਬੈੱਡਰੂਮ ਦਾ?
ਇਹਦਾ 13 ਬਾਏ 13 ਜੀ, 13।
13 ਬਾਈ 13 ਬਾਈ 13 ਸਕੁਏਅਰ ਦੇ ਵਿੱਚ ਆ ਗਿਆ ਜੀ। 13 ਬਾਈ 13 ਦਾ ਇਹ ਬੈੱਡਰੂਮ ਤੁਸੀਂ ਦੇਖ ਸਕਦੇ ਹੋ ਤੇ ਪਰਦੇ ਵਗੈਰਾ ਸਾਰੇ ਲੱਗੇ ਨੇ ਤੇ ਜਿਹੜਾ ਵੁੱਡ ਵਰਕ ਫੁੱਲ ਫਿਨਿਸ਼ ਹੈ ਹਨਾ, ਬਹੁਤ ਵਧੀਆ। ਆ ਜਾਓ ਜੀ, ਇੱਧਰ ਬਾਹਰ ਦੇਖਦੇ ਹਾਂ। ਆ ਗਿਆ ਇੱਧਰ ਦੇਖੋ ਓਪਨ ਦੇ ਵਿੱਚ। ਆਹ ਚੀਜ਼ ਤੁਸੀਂ ਪਹਿਲੀ ਵਾਰੀ ਦੇਖ ਰਹੇ ਹੋਗੇ, ਕੋਠੀ ਦੇ ਵਿੱਚ ਬਹੁਤ ਘੱਟ ਮਿਲਦੀ ਹੈ ਨਾ। ਆਹ ਦੇਖੋ ਤੁਸੀਂ, ਇਹਨੂੰ ਕੀ ਕਹਿੰਦੇ ਨੇ ਜੀ?
ਇਹ ਓਪਨ ਕਿਚਨ ਆਪਣੀ ਉੱਪਰ ਆ ਗਈ ਥੋੜ੍ਹੇ ਮੋਟੇ।
ਓਪਨ ਕਿਚਨ। ਹਾਂ, ਉੱਪਰ ਜੇ ਕੋਈ ਪਰਿਵਾਰ ਸ਼ਿਫਟ ਹੁੰਦਾ ਜਾਂ ਕੋਈ ਅਲੱਗ ਤੋਂ ਤੁਹਾਡੇ ਕੋਲ ਘਰ ਦੇ ਵਿੱਚ ਮੈਂਬਰ ਆ ਜਾਂਦਾ ਜਾਂ ਕੋਈ ਬਾਹਰ ਦਾ ਆਪਣੇ ਕੋਲ ਕੁਝ ਸਮੇਂ ਵਾਸਤੇ ਰਹਿਣ ਵਾਸਤੇ, ਉਹ ਆਪਣੇ ਇੱਥੇ ਸੈਪਰੇਟ ਰਹਿ ਸਕਦਾ। ਤੇ ਓਪਨ ਰਸੋਈ ਹੈ ਇਹ, ਇੱਥੇ ਆਪਾਂ ਪੂਰਾ ਕੰਮ ਲੈ ਸਕਦੇ ਹਾਂ। ਇੱਧਰ ਬਾਲਕੋਨੀ 'ਚ ਨਿਗਾਹ ਮਾਰ ਲਈਏ ਆਪਾਂ ਥੋੜੀ ਜੀ। ਆ ਜਾਓ ਜੀ, ਹੁਣ ਬਾਹਰ ਦਾ ਮਾਹੌਲ ਵੀ ਦਿਖਾ ਦਈਏ ਉੱਤੇ ਚੜ੍ਹ ਕੇ। ਦੇਖੋ ਜੀ, ਸਭ ਤੋਂ ਵਧੀਆ ਪਹਿਲਾਂ ਬੰਦਾ ਸਵੇਰੇ ਉੱਠੂਗਾ ਜਿਹੜਾ ਉੱਪਰਲਾ ਨਾ, ਇਧਰ ਗੁਰੂ ਘਰ ਦੇ ਦਰਸ਼ਨ ਕਰ ਸਕਦਾ। ਦੇਖੋ ਜੀ ਸਾਹਮਣੇ ਜਿਹੜੀ ਲੋਕੇਸ਼ਨ ਆ, ਇਹ ਚੀਜ਼ ਖਾਸ ਹੈ। ਮੈਂ ਗੱਲ ਕਰੂੰਗਾ ਨਾ ਵੀ ਤੁਹਾਨੂੰ ਬੋਰਿੰਗ ਮਹਿਸੂਸ ਨਹੀਂ ਹੋਊਗੀ। ਮਾਰ ਲਓ ਨਿਗਾਹ ਆਲੇ ਦੁਆਲੇ, ਇੰਨੀ ਵਧੀਆ ਲੋਕੇਸ਼ਨ ਆ। ਉੱਪਰ ਦੀ ਕੈਮਰਾ ਘੁਮਾ ਦੇ ਵੀ ਏਰੀਆ ਦੀ ਜੇ ਗੱਲ ਕਰਾਂਗੇ ਨਾ, ਲੋਕੇਸ਼ਨ ਕਿੱਥੇ ਦੀ ਹੈ, ਏਰੀਆ ਕਿਹੜਾ, ਉਹ ਸਾਰੀ ਗੱਲਬਾਤ ਮੈਂ ਵੀਡੀਓ ਦੇ ਅਖੀਰ ਦੇ ਵਿੱਚ ਤੁਹਾਨੂੰ ਜ਼ਰੂਰ ਦੱਸੂੰਗਾ, ਹਨਾ ਜੀ। ਆਹ ਦੇਖੋ ਤੁਸੀਂ, ਬਹੁਤ ਵਧੀਆ ਏਰੀਆ ਲੋਕੇਸ਼ਨ ਹੈਗੀ ਆ, ਫਰੈਸ਼ਨੈਸ, ਤਾਜ਼ੀ ਹਵਾ ਇੱਥੇ ਆਉਂਦੀ ਹੈ। ਖਾਸ ਕਰਕੇ ਜਿਵੇਂ ਕਹਿੰਦੇ ਖੇਤਾਂ ਦੇ ਵਿੱਚ ਬਣਿਆ ਹੋਇਆ ਇਹੋ ਜਿਹਾ ਇਹ ਏਰੀਆ ਜਿਹੜਾ ਲੋਕੇਸ਼ਨ ਹੈਗੀ ਆ, ਬਹੁਤ ਵਧੀਆ ਫਰੈਸ਼ ਹੈ, ਨਾ ਧੂੜ ਨਾ ਮਿੱਟੀ, ਬਹੁਤ ਹੀ ਫਸਟ ਕਲਾਸ ਆ। ਦੇਖੋ ਸਾਹਮਣੇ ਗੁਰਦੁਆਰਾ ਸਾਹਿਬ ਸਾਡੇ ਮੱਥੇ ਲੱਗਦਾ। ਸਵੇਰੇ ਚਾਹੀਦੀ ਨੀਚੇ ਵਾਲੇ ਪੋਰਸ਼ਨ ਦੇ ਵਿੱਚ ਤੁਸੀਂ ਬੈਠੇ ਹੋ, ਰਾਤ ਕੱਟਿਆ, ਸਵੇਰੇ ਉੱਠੋਗੇ ਗੁਰਦੁਆਰਾ ਸਾਹਿਬ ਬਸ ਐ ਸਾਹਮਣੇ ਗੇਟ 'ਚ ਹੀ ਵੜਨਾ ਤੁਸੀਂ ਨੇ, ਚੱਲ ਕੇ ਗੁਰਦੁਆਰਾ ਸਾਹਿਬ ਜਾਣ ਦੀ ਲੋੜ ਨਹੀਂ ਹੈਗੀ ਤੁਹਾਨੂੰ, ਹਨਾ ਜੀ। ਆਹ ਦੇਖੋ ਉੱਪਰੋਂ ਸਾਰਾ ਆ ਗਿਆ, ਫਰੰਟ ਆ ਉਹ ਦਿਖ ਰਿਹਾ ਉੱਪਰੋਂ ਵੀ, ਸਾਹਮਣੇ ਗੁਰਦੁਆਰਾ ਸਾਹਿਬ ਹੈ ਬਣਿਆ ਹੋਇਆ, ਇਧਰ ਨਾਲ ਗੇਟ ਹੈ ਤੇ ਬਹੁਤ ਵਧੀਆ। ਇਧਰਲੀ ਸਾਈਡ ਵੀ ਦਿਖਾ ਦੇ ਯਾਰ, ਬਾਕੀ ਸਾਰੀ ਜਾਣਕਾਰੀ ਆਪਾਂ ਲਵਾਂਗੇ। ਤੇ ਇਧਰ ਆਪਾਂ ਜੇ ਪੌਦਿਆਂ ਦੇ ਸ਼ੌਕੀਨ ਹਨਾ, ਇੱਥੇ ਗਮਲੇ ਰੱਖੇ ਹੋਏ ਨੇ ਇਹਨਾਂ ਨੇ, ਉਹ ਵੀ ਰੱਖ ਸਕਦੇ ਆ। ਬਹੁਤ ਵਧੀਆ ਆਲੇ ਦੁਆਲੇ ਬਣਿਆ ਹੋਇਆ ਪੂਰਾ, ਤੁਹਾਨੂੰ ਘੁੰਮ ਕੇ ਦਿਖਾ ਦੇਣਾ ਮੈਂ। ਆਜੋ ਉੱਪਰ ਨੀਚੇ ਉੱਪਰ ਤੱਕ ਸਾਰਾ, ਇੱਧਰ ਬਾਉਂਡਰੀ ਦੇਖੋ ਤੁਸੀਂ ਸਾਰੀ, ਇੱਧਰ ਆਜੋ। ਇੱਥੇ ਵੀ ਤੁਸੀਂ ਇੱਕ ਆ ਗਿਆ ਉੱਪਰ, ਜੇ ਤੁਸੀਂ ਮਸ਼ੀਨ ਉੱਪਰ ਪਰਿਵਾਰ ਕੋਈ ਰਹਿਣਾ ਚਾਹੁੰਦਾ ਹੈ ਨਾ, ਇਹ ਆ ਦੇਖੋ ਇੱਥੇ ਮਸ਼ੀਨ ਵਾਸ਼ਿੰਗ ਵਾਸਤੇ ਹੈ ਨਾ, ਕੱਪੜੇ ਇੱਥੇ ਤੁਸੀਂ ਧੋ ਸਕਦੇ ਹੋ, ਬਹੁਤ ਬਣੀਆਂ। ਇਹ ਆਪਾਂ ਅੰਦਰ ਦੀ ਦਿਖਾਈ ਦਿੱਤਾ ਤੁਹਾਨੂੰ। ਆਜੋ ਅੱਗੇ ਚੱਲਦੇ ਹਾਂ ਘੁੰਮ ਕੇ। ਤੇ ਬਹੁਤ ਵਧੀਆ ਤਰੀਕੇ ਨਾਲ ਇਹ ਬਣਿਆ ਹੋਇਆ। ਤੁਸੀਂ ਥੋੜ੍ਹੇ ਚਿਰ ਨੂੰ ਮੈਂ ਤੁਹਾਨੂੰ ਦੱਸਦਾ ਨਾ ਕਿਹੜੀ ਲੋਕੇਸ਼ਨ ਹੈ, ਏਰੀਆ ਕਿਹੜਾ, ਸਾਰੀ ਗੱਲਬਾਤ ਤੁਹਾਨੂੰ ਵੀਡੀਓ ਦੇ ਵਿੱਚ ਪੂਰੀ ਮਿਲੂਗੀ। ਥੋੜ੍ਹਾ ਆਪਾਂ ਇੱਧਰਲੀ ਸਾਈਡ ਵੀ ਦਿਖਾ ਦਈਏ, ਇੱਕ ਸਾਈਡ ਰਹਿੰਦੀ ਆ, ਉਹ ਵੀ ਤੁਹਾਨੂੰ ਦਿਖਾ ਦੂੰਗਾ ਮੈਂ। ਆਜੋ ਉੱਪਰ ਨਿਗਾਹ ਮਾਰੇ, ਉੱਪਰਲਾ ਫਰੰਟ ਵੀ ਤੁਸੀਂ ਦੇਖ ਸਕਦੇ ਹੋ, ਥੱਲੋਂ ਕਈ ਵਾਰੀ ਨਿਗਾਹ ਨਹੀਂ ਪੈਂਦੀ ਹੈ ਨਾ, ਬਹੁਤ ਵਧੀਆ। ਆਹ ਦੇਖੋ ਇਹ ਇੱਧਰੋਂ ਵੀ ਫਰੰਟ ਆ ਗਿਆ। ਆ ਜਾਓ ਉੱਪਰ ਵੀ ਦਿਖਾ ਦੇਣਾ, ਆ ਜਾ ਵੀ।
ਏਰੀਆ ਕੋਈ ਨਹੀਂ ਛੱਡਦੇ, ਤੁਹਾਨੂੰ ਸਾਰਾ ਦਿਖਾਵਾਂਗੇ। ਇੱਥੋਂ ਨਾਲ ਪੌੜੀ ਚੜ੍ਹਦੀ ਉੱਪਰ ਤੇ ਇਹ ਵੀ ਆਪਾਂ ਚੜ੍ਹ ਕੇ ਦਿਖਾਣੇ ਤੁਹਾਨੂੰ। ਆਹ ਦੇਖੋ, ਬਹੁਤ ਵਧੀਆ ਬਣਿਆ ਹੋਇਆ, ਖੁੱਲ੍ਹਾ ਡੁੱਲਾ ਹਵਾਦਾਰ। ਇੱਧਰ ਆ ਗਿਆ ਸਾਈਡ ਤੇ ਇੱਧਰ ਵੀ ਫਰਸ਼ ਬਣਿਆ ਹੋਇਆ, ਦੇਖੋ ਉੱਪਰ ਵੀ ਪੂਰਾ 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 ਕੰਮ ਕੰਪਲੀਟ ਆ, ਤੁਸੀਂ ਕੁਝ ਵੀ ਨਹੀਂ ਕਰਨਾ ਇੱਥੇ ਆ ਕੇ ਨਾ। ਆਹ ਦੇਖੋ ਜੀ, ਇੱਥੇ ਵੀ ਫਰਸ਼ ਬਣਿਆ ਹੋਇਆ ਕੱਪੜੇ ਧੋਣ ਵਾਸਤੇ, ਬਹੁਤ ਵਧੀਆ ਸਿਸਟਮ ਹੈ। ਤੇ ਉੱਪਰਲਾ ਵੀ ਦਿਖਾ ਦੇਣਾ ਤੁਹਾਨੂੰ, ਪੌੜੀ ਚੜ੍ਹਦੇ ਆ, ਪੌੜੀ ਆ ਜਾਓ। ਮਤਲਬ ਜੀ ਲਾ ਕੇ ਕੰਮ ਕਰਿਆ। ਇਹ ਉੱਪਰਲੀ ਪੌੜੀ ਆਪਾਂ ਹੁਣ ਚੜ੍ਹਦੇ ਹਾਂ, ਟੌਪ ਫਲੋਰ ਦੇ ਉੱਤੇ ਚੱਲਦੇ ਹਾਂ ਨਾ ਜੀ। ਆ ਜਾਓ, ਤੁਹਾਨੂੰ ਪੂਰੇ ਏਰੀਆ ਦੀ ਲੋਕੇਸ਼ਨ ਵੀ ਮਿਲ ਜੂਗੀ ਨਾ। ਆਹ ਲਓ ਜੀ, ਇੱਥੇ ਟੈਂਕੀ ਦਾ ਜਿਹੜਾ ਕੰਮ ਹੈਗਾ ਬਹੁਤ ਵਧੀਆ ਬਣਿਆ ਹੋਇਆ। ਟੈਂਕੀ ਤੁਹਾਨੂੰ ਬਾਹਰੇ ਧੁੱਪ ਦੇ ਵਿੱਚ ਬਿਲਕੁਲ ਨਹੀਂ ਸੜਦੀ, ਅੰਦਰ ਕਵਰ ਹੈ ਸਾਰੀ। ਆਹ ਦੇਖੋ ਜੀ, ਲਾਸਟ ਜਿਹੜਾ ਹੁੰਦਾ ਵਰਕ ਵਾਟਰ ਦਾ, ਵਾਟਰ ਸਪਲਾਈ ਵਾਲੀ ਇੱਥੇ ਆ ਗਈ। ਇੱਥੇ ਵੀ ਤੁਹਾਨੂੰ ਬਿਜਲੀ ਦਾ ਵੀ ਪੂਰਾ ਇੱਥੇ ਪ੍ਰਬੰਧ ਆ, ਸਾਰਾ ਸਿਸਟਮ ਇੱਥੇ ਬਣਿਆ ਹੋਇਆ। ਇੱਧਰ ਦੇਖੋ, ਪੂਰੀ ਵਧੀਆ ਸਪਲਾਈ ਪਾਈ ਹੋਈ ਹੈ। ਇੱਥੋਂ ਤੋਂ ਉੱਪਰ ਨੂੰ ਪਾਈਪਾਂ ਤੋਂ ਪਤਾ ਲੱਗ ਜਾਂਦਾ ਵੀ ਥੱਲੇ ਵਾਲੀ ਕਿੱਦਾਂ ਦਾ ਕੰਮ ਕਰਿਆ ਹੋਇਆ, ਬਹੁਤ ਜੀ ਲਾ ਕੇ ਕੰਮ ਕਰਿਆ ਹੋਇਆ। ਇਹ ਤਕਰੀਬਨ 1000 ਲੀਟਰ ਦੀ ਹੋਣੀ ਹੈ ਨਾ। ਚਲੋ ਠੀਕ ਹੈ ਜੀ, ਹੁਣ ਉੱਪਰਲਾ ਵੀ ਏਰੀਆ ਦੇਖੋ ਤੁਸੀਂ ਕਿੰਨਾ ਵਧੀਆ ਆਲੇ ਦੁਆਲੇ। ਉਹ ਮੇਨ ਰੋਡ ਆ ਗਿਆ ਆ, ਇੱਧਰੋਂ ਨਾਲ ਇੱਥੇ ਤੱਕ ਰੋਡ ਨਾਲ ਲੱਗਦਾ। ਆਹ ਉਹ ਸਾਹਮਣੇ ਬਾਈਕ ਤੁਹਾਨੂੰ ਦਿਖਦਾ ਹੋਣਾ, ਵਾਟਰ ਵਾਲੀ ਟੈਂਕੀ ਆ। ਬਿਲਕੁਲ ਆ ਸਾਰਾ ਏਰੀਆ ਆ ਗਿਆ ਜੀ, ਹਨਾ। ਲੈ ਵੀ ਹੁਣ ਆਪਾਂ ਵਾਪਸ ਆ ਗਏ ਹਾਂ, ਸਾਰੀ ਤੁਹਾਨੂੰ ਦਿਖਾਤੀ ਕਿੱਦਾਂ ਹਨਾ, ਕਿਵੇਂ ਲੱਗਿਆ ਵੀਡੀਓ ਦੇ ਕਮੈਂਟ ਕਰਕੇ ਦੱਸਿਓ। ਹੁਣ ਜਿਹੜੀ ਅਖੀਰਲੀ ਗੱਲ ਹੈਗੀ ਆ ਲੋਕੇਸ਼ਨ ਦੀ, ਲੋਕੇਸ਼ਨ ਇਹਦੀ ਹੈਗੀ ਆ ਜੀ ਸੰਗਰੂਰ ਏਰੀਏ ਦੇ ਵਿੱਚ, ਬਿਲਕੁਲ ਸੰਗਰੂਰ ਦੇ ਬਿਲਕੁਲ ਨਾਲ ਆ ਪਿੰਡ। ਇਹ ਤਾਂ ਜਿਹੜਾ ਰੋਡ ਆ ਮੇਨ ਰੋਡ ਤੋਂ ਤਕਰੀਬਨ ਥੋੜ੍ਹਾ ਜਿਹਾ ਹਟ ਕੇ ਆ, ਅੱਧਾ ਕਿਲੋਮੀਟਰ ਦੇ ਨਾਲ ਹੀ ਆ ਮੇਨ ਰੋਡ ਦੇ ਉੱਤੇ। ਬਹੁਤ ਵਧੀਆ ਏਰੀਆ ਦੇ ਵਿੱਚ ਬਣੀ ਹੋਈ ਆ। ਕੋਈ ਜਾਣਕਾਰੀ ਲੈਣੀ ਹੈ ਜਾਂ ਤੁਸੀਂ ਇਹਨੂੰ ਖਰੀਦਣਾ ਚਾਹੁੰਦੇ, ਮੇਨ ਗੱਲ ਕਰਾਂ ਭਾਈ ਇਹਨੂੰ ਸੇਲ ਕਰਨੀ ਚਾਹੁੰਦਾ ਤੇ ਬਾਹਰ ਜਾਣ ਦਾ ਇਹਦਾ ਸ਼ਾਇਦ ਕੋਈ ਪ੍ਰੋਗਰਾਮ ਆ, ਤੇ ਉਹਦੇ ਸੰਬੰਧ ਵਿੱਚ ਤੁਸੀਂ, ਮੈਂ ਤੁਹਾਨੂੰ ਸਕਰੀਨ ਤੇ ਨੰਬਰ ਦੇ ਦਿੱਤਾ, ਤੁਸੀਂ ਕਾਲ ਕਰਕੇ ਜਾਣਕਾਰੀ ਲੈਣੀ ਆ ਜਾਂ ਪਰਚੇਜ ਕਰਨਾ ਹੈ ਤਾਂ ਇਸ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ ਜੀ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਧੰਨਵਾਦ ਜੀ।